ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ toor boutique tungan ਦੇ ਬਹੁਤ ਬਹੁਤ ਸਵਾਗਤ ਹੈ। ਅਤੇ ਅੱਜ ਤੁਹਾਡੇ ਲੈ ਕੇ ਆਏ ਪ੍ਰਿੰਟ ਸੂਟ, Tista brand ਦੇ ਸੂਟ ਨੇਗੇ। ਸਾਰੇ ਇਹ ਸੂਟਾਂ ਦੀ ਪਿਕਸ ਨੇ Tista brand ਦੇ ਸੂਟਾਂ ਦੀਆਂ ਨੇਗੀਆਂ ਤੇ ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਇੱਕ ਤੇ ਇੱਕ ਸੋਹਣਾ ਕਲਰ ਤੇ ਇੱਕ ਤੇ ਇੱਕ ਸੋਹਣਾ ਤੁਹਾਨੂੰ ਪ੍ਰਿੰਟ ਮਿਲੂਗਾ ਅੱਜ ਵਾਲੀ ਪਿਕਸ ਵਿੱਚ। ਤੇ ਲਾਈਟ, ਡਾਰਕ ਤੇ ਮੀਡੀਅਮ ਕਲਰ, ਸਾਰੇ ਤਰ੍ਹਾਂ ਦੇ ਤੁਹਾਨੂੰ ਕਲਰ ਮਿਲ ਜਾਣਗੇ ਤੇ ਬਹੁਤ ਸੋਹਣੇ ਕਲਰ ਨੇਗੇ। ਤੇ ਪ੍ਰਿੰਟ ਤੇ ਦਾ ਨਾਲ ਪ੍ਰਿੰਟ ਦੁਪੱਟਾ ਹੈਗਾ ਤੇ ਨਾਲ ਪਲੇਨ ਬਾਟਮ ਹੈਗੀ। ਬਹੁਤ ਸੋਹਣੇ ਸੂਟ ਨੇ। ਜਿਵੇਂ ਯੈਲੋ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਜਿਵੇਂ ਓਨੀਅਨ ਸ਼ੇਡ ਤੇ ਫਰੋਜੀ ਸ਼ੇਡ, ਪਿਸਤਾ ਗ੍ਰੀਨ ਤੇ ਕਰੀਮ ਕਲਰ ਦੇ ਵਿੱਚ ਬਹੁਤ ਸੋਹਣਾ ਰੰਗ ਪ੍ਰਿੰਟ ਨੇਗੇ। ਲਾਈਟ, ਡਾਰਕ ਤੇ ਕਰੀਮ ਕਲਰ ਦੇ ਵਿੱਚ ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਸੋ ਇਹਨਾਂ ਵਿੱਚ ਕੋਈ ਸੂਟ ਪਸੰਦ ਹੋਵੇ, ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ 9914731658। ਸੋ ਇਹਨਾਂ ਵਿੱਚ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ ਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋਗੇ। ਸਾਰੇ ਪ੍ਰਿੰਟ ਤੁਹਾਨੂੰ ਡਿਫਰੈਂਟ ਮਿਲਣਗੇ ਇੱਕ ਦੂਜੇ ਤੋਂ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਲਾਈਟ ਡਾਰਕ ਕਲਰ ਨੇਗੇ ਸਾਰੇ। ਤੇ ਇਹ ਸੀ ਅੱਜ ਆਪਣੇ ਪ੍ਰਿੰਟ ਸੂਟ। ਸੋ ਇਹਨਾਂ ਵਿੱਚ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ ਤੇ ਤੁਸੀਂ WhatsApp message ਕਰਕੇ ਸਾਡੇ ਕੋਲ ਸੂਟ ਮੰਗਵਾ ਸਕਦੇ ਹੋਗੇ। ਰੇਟ ਇਹਨਾਂ ਦਾ 2600, ਸ਼ਿਪਿੰਗ ਤੁਹਾਨੂੰ ਫ੍ਰੀ ਰਹੂਗੀ।